ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਆਪਣੇ ਇਸ ਬਲੌਗ ਦੇ ਵਿੱਚ। ਤੇ ਆਪਾਂ ਰਾਤ ਰੁਕੇ ਸੀ ਇੱਥੇ, ਯੂਪੀ ਟੂਰਿਜ਼ਮ ਵਾਲਿਆਂ ਦਾ ਹੈਗਾ ਇਹ ਲੌਜ, ਤੇ ਬਾਈ ਜੀ ਹੋਰੀ ਇੱਥੇ ਸਾਰਾ ਕੁਝ ਸੰਭਾਲ ਰਹੇ ਨੇ। सर आपका धन्यवाद, आपने बहुत अच्छा सब खाना वगैरह दिया, हमको रहने की सुविधा दी।
Thank you, thank you sir. जी ठीक।
आपका भी धन्यवाद, पीछे मत रहिए आप।
जी सर, आपका आशीर्वाद बना रहे सदा के लिए।
हाँ जी, ਹੁਣ ਆਪਾਂ ਇੱਥੋਂ ਚੱਲਦੇ ਹਾਂ ਰੀਵਾ। ਰੀਵਾ ਇੱਥੋਂ ਹੈਗਾ ਤੀਹ ਕਿਲੋਮੀਟਰ ਬਾਹਰ। इस जगह का नाम क्या बोला था आपने?
दुबगमा, दुबगमा, दुबगमा।
दुबगमा। दुबगमा रोड है। ये कौन सा हाईवे है?
ये रीवा बनारस रोड है, रीवा बनारस।
रीवा बनारस।
वो तो जबलपुर के पास थोड़ी है।
हाँ, अब हम जाएंगे ਇਦੋਂ ਆਪਾਂ ਰੀਵਾ ਹੁੰਦੇ ਹੋਏ ਇਦੋਂ ਜਾਵਾਂਗੇ ਆਪਾਂ ਅਮਰਕੰਟਕ ਵੱਲ।
रीवा से आप जो है तो शहडोल रोड जाएंगे।
हाँ, शहडोल से अमरकंटक को जाएंगे, अमरकंटक से फिर जबलपुर आना पड़ेगा, तो वो ठीक रहेगा।
हाँ हाँ, अमरकंटक को जाएंगे। हाँ हाँ, अमरकंटक, हाँ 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 हाँ, अच्छा स्थान है अमरकंटक।
जबलपुर से भोपाल, उज्जैन ये वाला बेल्ट पड़ जाएगा ना। ਠੀਕ ਆ। ਹੂੰ ਹੂੰ ਹੁਣ ਆਪਾਂ ਚੱਲਦੇ ਹਾਂ ਇੱਥੋਂ। ਅੱਜ ਆਪਾਂ ਰੀਵਾ ਘੁੰਮਾਂਗੇ, ਰੀਵਾ ਕਿਲਾ ਦੇਖਾਂਗੇ। गोविंदगढ़ कितना है यहाँ से?
रीवा से तीस किलोमीटर है गोविंदगढ़, अच्छा किला है और वहाँ तालाब है।
गोविंदगढ़। और वहाँ पे वो भी है ना जहाँ पे जो वाइट टाइगर है, वो भी उस इसी साइड में है, ਬਾਂਧਵਗੜ੍ਹ ਹੈ।
हाँ, बांधवगढ़ है, बांधवगढ़ है।
ਹੂੰ ਹੁਣ ਆਪਾਂ ਚੱਲਦੇ ਹਾਂ, ਸਮਾਨ ਸਾਰਾ ਬੰਨ ਲਿਆ ਆਪਾਂ, ਮੋਟਰਸਾਈਕਲ ਆਪਣਾ ਤਿਆਰ ਆ।
ਆਪਾਂ ਜਿੱਥੇ ਰਾਤ ਰਹੇ ਸੀ ਉੱਥੋਂ ਤੁਰ ਪਏ ਤੇ ਮਨਗਵਾਂ ਪੈਣਾ ਆਪਾਂ ਨੂੰ ਕਸਬਾ ਇੱਕ ਹੋਰ। ਰੀਵਾ ਸ਼ਹਿਰ ਪਹੁੰਚ ਗਏ ਆਪਾਂ, ਬਾਈਪਾਸ ਕਰਦੇ ਹਾਂ ਰੀਵਾ ਦੇ, ਹੌਲੀ ਹੌਲੀ ਪਹੁੰਚਦੇ ਹਾਂ ਕਿਲ੍ਹੇ ਵੱਲ। ਹੁਣ ਤਾਂ ਉਹਨੂੰ ਪੈਲਸ ਬਣਾਇਆ ਹੋਇਆ, ਵਿੱਚ ਉਹਦੇ ਰਿਜ਼ੋਰਟ ਖੁੱਲ੍ਹਿਆ ਹੋਇਆ, ਪਰ ਫਿਰ ਵੀ ਦੇਖਦੇ ਹਾਂ ਪੁਰਾਣਾ ਕਿਲ੍ਹਾ। ਆ ਬੰਦੇਲਖੰਡ ਦਾ ਇਲਾਕਾ, ਬੰਦੇਲ ਚੰਦੇਲਾਂ ਦੇ ਕਿਲ੍ਹੇ ਤੇ ਬੰਦੇਲਾਂ ਦੇ ਕਿਲ੍ਹੇ। ਹੁਣ ਆਪਾਂ ਵੇਹਣੇ ਹਾਂ ਬਘੇਲਾਂ ਦੇ ਕਿਲ੍ਹੇ। ਨਰਮਦਾ ਨਦੀ ਦਾ ਪੁਰਾਣਾ ਨਾਂ ਰੀਵਾ ਨਦੀ ਵੀ ਆ। ਨਰਮਦਾ ਇੱਥੋਂ ਦੀ ਮਸ਼ਹੂਰ ਨਦੀ ਆ, ਜਿਹੜੀ ਉੱਧਰੋਂ ਨਿਕਲਦੀ ਆ ਅਮਰਕੰਟਕ ਕੰਨੀਓਂ, ਜਿੱਧਰ ਆਪਾਂ ਜਾਣਾ। ਇਹ ਅੱਧਾ ਕੁ ਤਾਂ ਸਕੂਲ ਬਣਾ ਛੱਡਿਆ, ਕੁਛ ਇਹਦੇ 'ਚ ਇੱਕ ਰਿਜ਼ੋਰਟ ਬਣਾ ਛੱਡਿਆ ਤੇ ਕੁਛ ਹਰਾ ਬੰਦ ਕੀਤਾ ਪਿਆ ਰਹਿੰਦ ਖੂੰਹਦ। ਹੁਣ ਕੀ ਕਰੀਏ, ਕਿਆ ਕਰੀਏ, ਕੰਮ ਚੱਲੀ ਜਾਂਦਾ ਗਾਂਹ ਤੋਂ। ਇਹਦੇ ਕੋਲੇ ਪਹੁੰਚ ਗਏ ਆਪਾਂ, ਧਾਰਮਿਕ ਸਥਲ ਮਹਾਮਰਤੁੰਜੇ ਮੰਦਰ। ਮਹਾਮਰਤੁੰਜੇ ਮੰਦਰ ਹਿੰਦੁਸਤਾਨ ਦੇ ਵਿੱਚ ਇੱਕ ਹੀ ਆ, ਜਿਹੜਾ ਰੀਵਾ ਕਿਲ੍ਹੇ ਦੇ ਵਿੱਚ ਆ।
ਕਿਲ੍ਹੇ 'ਚ ਪਹੁੰਚ ਗਏ ਆਪਾਂ, ਮੋਟਰਸਾਈਕਲ ਲਾਤਾ ਉੱਥੇ ਪਾਰਕਿੰਗ ਦੇ ਵਿੱਚ। ਆ ਲਿਖਿਆ ਹੋਇਆ ਬਘੇਲਾ ਮਿਊਜ਼ੀਅਮ। ਜੇ ਕਿਸੇ ਨੇ ਅਸ਼ੋਕਾ ਫਿਲਮ ਦੇਖੀ ਆ ਤਾਂ ਉਹਦੇ 'ਚ ਜਿੰਨੇ ਵੀ ਹਥਿਆਰ ਵਰਤੇ ਗਏ ਆ ਉਹ ਸਾਰੇ ਇਸ ਮਿਊਜ਼ੀਅਮ 'ਚੋਂ ਲਏ ਸੀਗੇ ਅਸ਼ੋਕਾ ਫਿਲਮ ਵਾਲੇ। ਹੁਣ ਆਪਾਂ ਚੱਲਦੇ ਹਾਂ ਅੰਦਰ, ਦੇਖਦੇ ਹਾਂ। ਜਿਹੜੀਆਂ ਇਹ ਮੂਰਤੀਆਂ ਪਈਆਂ ਨੇ ਇਹ ਜੈਨ ਧਰਮ ਵੇਲੇ ਦੀਆਂ ਨੇ। ਚ ਬੁੱਧ ਦਾ ਵੇਲਾ ਆ ਗਿਆ, ਵਿੱਚ ਜੈਨ ਦਾ ਤੇ ਹਿੰਦੂ ਦੇਵੀ ਦੇਵਤੇ ਵੀ ਆ। ਇਹ ਕਿਲ੍ਹਾ ਆਪਾਂ ਦੇਖ ਲਿਆ, ਅਸਲ 'ਚ ਕਿਲ੍ਹਾ ਨਹੀਂ ਹੈਗਾ ਇਹ, ਇਹ ਮਿਊਜ਼ੀਅਮ ਬਣਿਆ ਹੋਇਆ ਬਘੇਲ ਰਾਜਿਆਂ ਦਾ, ਤੇ ਉੱਥੇ ਵੀਡੀਓ ਬਣਾਉਣੀ ਅਲਾਊਡ ਨਹੀਂ। ਬਸ ਇੰਨਾ ਜਿਹੜਾ ਤੁਸੀਂ ਇਹ ਮਿਊਜ਼ੀਅਮ ਦੇਖਣਾ ਤਾਂ ਅਸ਼ੋਕਾ ਫਿਲਮ ਦੇ ਵਿੱਚ ਜਿੰਨੇ ਵੀ ਸ਼ਸਤਰ ਵਰਤੇ ਗਏ ਆ ਉਹ ਸਾਰੇ ਇੱਥੇ ਪਏ ਆ। ਉਸ ਤੋਂ ਬਾਅਦ ਰਾਜਿਆਂ ਦੇ ਬੈੱਡ, ਅਲਮਾਰੀਆਂ ਤੇ ਸ਼ੀਸ਼ੇ ਹੋ ਗਏ, ਉਹਨਾਂ ਦਾ ਡਿਨਰ ਸੈੱਟ, ਉਹ ਸਾਰਾ ਸਮਾਨ ਆ ਅੰਦਰ। ਤੇ ਮਿਊਜ਼ੀਅਮ 'ਚ ਵੈਸੇ ਇਹੋ ਜਿਹਾ ਕੁਛ ਹੀ ਹੁੰਦਾ। ਤੋਪ ਕੇ ਸਾਹਮਣੇ ਫੋਟੋ ਖਿੱਚਣਾ ਮਨਾ ਹੈ, ਠੀਕ ਆ ਬਾਈ, ਨਹੀਂ ਖਿੱਚਦੇ। ਹੁਣ ਆਪਾਂ ਇੱਥੇ ਮੰਦਿਰ ਦੇਖਦੇ ਹਾਂ, ਮ੍ਰਿਤੁੰਜੇ ਮਹਾਰਾਜ ਜੀ ਦਾ ਮੰਦਿਰ ਹੈ ਇੱਕ, ਸ਼ਾਇਦ ਉਧਰ ਮਗਰਲੇ ਪਾਸੇ ਆ, ਜਾਣ ਨੂੰ ਰਾਹ ਹੈ ਨਹੀਂ ਮੈਨੂੰ ਲੱਗਦਾ, ਬਾਹਰ ਦੀ ਜਾਣਾ ਪਊਗਾ। ਹੁਣ ਆਪਾਂ ਇੱਥੋਂ ਚੱਲਦੇ ਹਾਂ ਗੋਬਿੰਦਗੜ੍ਹ, ਉੱਥੇ ਵੀ ਬਹੁਤ ਵੱਡਾ ਕਿਲ੍ਹਾ ਹੈ, ਉਹ ਵੀ ਬਘੇਲ ਰਾਜਿਆਂ ਦਾ ਕਿਲ੍ਹਾ ਹੀ ਆ, ਉਹ ਦੇਖਦੇ ਹਾਂ ਜਾ ਕੇ। ਇੱਥੇ ਤਾਂ ਕੁਛ ਨਹੀਂ ਹੈਗਾ, ਬਸ ਆਹ ਮਗਰ ਛੋਟਾ ਜਿਹਾ ਕਿਲ੍ਹਾ, ਜਮਾਂ ਹੀ ਨਿੱਕਾ ਜਿਹਾ, ਇਹ ਸਾਰਾ ਕਿਲ੍ਹਾ ਮਿਊਜ਼ੀਅਮ ਬਣਿਆ ਹੋਇਆ। ਆਹ ਗੇਟ ਹੈ ਇਹਦਾ ਤੇ ਅੰਦਰੋਂ ਵੀਡੀਓ ਫੋਟੋ ਅਲਾਊਡ ਨਹੀਂ ਹੈਗੀ। ਇਹ ਸਾਹਮਣੇ ਇੱਥੋਂ ਦੇ ਮਹਾਰਾਜੇ ਗੁਲਾਬ ਸਿੰਘ ਦਾ ਬੁੱਤ ਲੱਗਿਆ ਹੋਇਆ, ਸਰ ਗੁਲਾਬ ਸਿੰਘ, ਇਹਨਾਂ ਨੂੰ ਸਰ ਦੀ ਉਪਾਧੀ ਮਿਲੀ ਹੋਈ ਸੀ। ਤੇ ਇੱਧਰੋਂ ਇਹ ਕਿਲ੍ਹਾ ਦੇਖ ਲਈਏ ਬਾਹਰੋਂ ਆਪਾਂ, ਐਡਾ ਕੁ ਕਿਲ੍ਹਾ ਇਹ ਬਘੇਲ ਰਾਜਵੰਸ਼। ਤੇ ਇਹ ਸਾਹਮਣੇ ਮੰਦਿਰ ਆ, ਇੱਧਰ ਜਾਂਦੇ ਹਾਂ ਆਪਾਂ। ਇਹ ਸਾਰਾ ਕਿਲ੍ਹਾ ਬਣਿਆ ਹੋਇਆ, ਕਿਲ੍ਹੇ ਦੇ ਵਿੱਚ ਹੀ ਇਹ ਮੰਦਿਰ ਆ ਸਾਹਮਣੇ। ਆਪਣੇ ਸਾਹਮਣੇ ਹੁਣ ਇਹ ਕਿਲ੍ਹਾ, ਇਹਦੀਆਂ ਕਿੰਨੀਆਂ ਮੰਜ਼ਿਲਾਂ ਨੇ? ਤਿੰਨ ਮੰਜ਼ਿਲਾਂ ਨੇ ਇਹਦੀਆਂ। ਤੇ ਆਹ ਸਾਹਮਣੇ ਸਕੂਲ ਬਣਾਇਆ ਹੋਇਆ, ਇਹ ਵੀ ਕਿਲ੍ਹੇ ਦਾ ਹੀ ਹਿੱਸਾ, ਪਰ ਹੁਣ ਇਹ ਸਕੂਲ ਆ। ਭਗਵਾਨ ਸ਼੍ਰੀ ਮਹਾਮਰਤੁੰਜੇ ਜੀ, ਇਹ ਮੰਦਿਰ ਆ ਮਹਾਮਰਤੁੰਜੇ ਜੀ ਦਾ। ਪੂਰੇ ਸੰਸਾਰ ਦੇ ਵਿੱਚ ਇੱਕ ਹੀ ਮੰਦਿਰ ਆ। ਇਹ ਮੰਦਿਰ ਬੰਦ ਆ ਹੁਣ, ਅੰਦਰ ਸੀਸੀਟੀਵੀ ਕੈਮਰਾ ਲੱਗਿਆ ਹੋਇਆ, ਇਹਦੇ ਅੰਦਰ ਸ਼ਿਵਲਿੰਗ ਰੱਖਿਆ ਹੋਇਆ। ਉਹ ਵੀ ਕਹਿੰਦੇ ਇੱਥੇ ਖੁਦਾਈ ਚੋਂ ਨਿਕਲਿਆ ਸੀ, ਬਹੁਤ ਪੁਰਾਣਾ, ਉਹ ਰੱਖਿਆ ਹੋਇਆ। ਹੁਣ ਆਪਾਂ ਇੱਥੋਂ ਚੱਲਦੇ ਹਾਂ ਗੋਬਿੰਦਗੜ੍ਹ। ਗੋਬਿੰਦਗੜ੍ਹ ਇੱਥੋਂ ਵੀਹ ਪੱਚੀ ਕਿਲੋਮੀਟਰ ਵਾਟ ਦੂਰ ਆ। ਅੱਜ ਇੱਕ ਵੱਜ ਗਿਆ ਆਪਾਂ ਨੂੰ, ਪਹੁੰਚਦੇ ਹਾਂ ਗੋਬਿੰਦਗੜ੍ਹ ਹੁਣ ਹੌਲੀ ਹੌਲੀ। ਚਾਲੀ ਕੁ ਮਿੰਟ ਦੀ ਵਾਟ ਆ, ਜਦੋਂ ਮੇਨ ਰੋਡ ਤੇ ਚੜ੍ਹ ਕੇ ਫਿਰ ਤਾਂ ਪੰਦਰਾਂ ਵੀਹ ਮਿੰਟ ਹੀ ਲੱਗਣੇ ਆ। ਇੱਥੇ ਦੁਕਾਨਾਂ ਨੇ ਕੁਛ ਪ੍ਰਸ਼ਾਦ ਵਾਸਤੇ, ਮੰਦਿਰ 'ਚ ਜੇ ਤੁਸੀਂ ਪ੍ਰਸ਼ਾਦ ਚੜਾਉਣਾ ਤਾਂ। ਤੇ ਇਹ ਦਰਵਾਜ਼ਾ ਕਿਲ੍ਹੇ ਦਾ।
ਗੋਬਿੰਦਗੜ੍ਹ, ਗੋਬਿੰਦਗੜ੍ਹ ਬਹੁਤ ਵੱਡਾ ਕਿਲ੍ਹਾ, ਉਹ ਦੇਖਦੇ ਹਾਂ ਜਾ ਕੇ। ਇੱਕ ਵਾਰੀ ਸ਼ਹਿਰ ਚੋਂ ਨਿਕਲੀਏ। ਅੱਗੇ ਮੈਨੂੰ ਸ਼ਹਿਰ 'ਚ ਚਾਲੀ ਪੰਤਾਲੀ ਮਿੰਟ ਲੱਗ ਗਏ ਗਲੀਆਂ 'ਚ। अच्छा,
वहाँ राजा महाराजन को जो लाते हैं, वहीं मंदिर बनी है।
कहाँ से आए हैं सर जी?
कहाँ से आए हैं?
हम सर पंजाब से आए हैं।
पंजाब।
पंजाब से हैं, पंजाब। हाँ जी।
पंजाब में, में ऐसी गाड़ी चलती है।
ये जहाँ जहाँ सफर हो रहा है बाबूजी, तो वो वीडियो बन, वीडियो बन
हाँ, वीडियो बन रहा है, आप लोगों का भी वीडियो बन गया है।
है ना?
हाँ।
ये सब सरकार महाराज के हैं।
ठीक है, ओके। अभी हमने जाना है
किला,
किला गोविंदगढ़।
अरे यहाँ रीवा वाला किला।
रीवा तो मैं जा आया।
वो आए वहीं से तो आए हैं।
अंधो आप जाइए।
हाँ, ये शहडोल और यही है ना रास्ता?
हाँ, शहडोल रोड, शहडोल।
लक्ष्मण बाग घूम आइए, वहाँ से सीधे यहाँ पकड़।
ਬਸ ਪਹੁੰਚ ਗਏ ਫਿਰ ਤਾਂ, ਨੇੜੇ ਹੀ ਆ ਕੰਮ। ਆ ਗਿਆ ਰੀਵਾ ਦਾ ਬਾਈਪਾਸ। ਵੇਖੀ ਭਰਾਵਾ, ਆਪਾਂ ਪਹੁੰਚ ਗਏ ਹਾਂ ਸ਼ਹਿਰ ਗੋਬਿੰਦਗੜ੍ਹ। ਇੱਥੋਂ ਹੁਣ ਚੱਲਦੇ ਹਾਂ ਕਿਲ੍ਹੇ ਵੱਲ। ਗੋਬਿੰਦਗੜ੍ਹ ਦੇਸੀ ਅੰਗਰੇਜ਼ੀ ਮੰਦਿਰ ਆ। ਨਾ ਭਰਾਵਾ, ਮਸਾਂ ਕਿਹੜਾ ਛੱਡਿਆ ਇਹਦਾ ਅਸੀਂ। ਵੇਖੀ ਭਰਾਵਾ, ਇਹ ਤਾਂ ਬੰਦ ਕਰੀ ਬੈਠੇ ਆ ਕਿਲ੍ਹਾ, ਕਹਿੰਦੇ ਜੀ ਮੁਰੰਮਤ ਹੋਈ ਜਾਂਦੀ ਆ। ਬਾਰ ਬੂਰ ਖੜਕਾ ਕੇ ਵੇਖੀਏ ਜੇ ਕੋਈ ਅੰਦਰ ਹੋਇਆ ਤਾਂ। ਇਹ ਕਿਲ੍ਹਾ ਬੰਦ ਕਰਤਾ ਬਈ, ਇਹ ਕਹਿੰਦੇ ਕਿਸੇ ਨੇ ਖਰੀਦ ਲਿਆ, ਜਿਹੜੇ ਰਾਜਿਆਂ ਦੇ ਪੋਤੇ ਪੋਤੀਆਂ ਸੀ ਕਿ ਉਹਨਾਂ ਨੇ ਵੇਚਤਾ। ਇੱਥੇ ਹੁਣ ਹੋਟਲ ਬਣਨਾ। ਵੈਸੇ ਬਹੁਤ ਇਤਿਹਾਸਕ ਕਿਲ੍ਹਾ, ਜਿਹੜੇ ਇਲਾਕੇ 'ਚ ਆਪਾਂ ਘੁੰਮ ਰਹੇ ਹਾਂ ਚਿੱਟੇ ਸ਼ੇਰਾਂ ਵਾਸਤੇ ਮਸ਼ਹੂਰ ਆ। ਤੇ ਸਭ ਤੋਂ ਪਹਿਲਾਂ ਚਿੱਟਾ ਸ਼ੇਰ ਇਸ ਕਿਲ੍ਹੇ ਦੇ ਵਿੱਚ ਪਾਲਿਆ ਸੀ ਲਿਆ ਕੇ, ਬੱਚਾ ਛੋਟਾ ਜਿਹਾ ਸ਼ੇਰ। ਇੱਥੋਂ ਅੱਠ ਕਿਲੋਮੀਟਰ ਵਾਸਤੇ ਹੈਗਾ ਅੰਮ੍ਰਿਤਸਰ। ਇੱਥੋਂ ਚਿੱਟੇ ਸ਼ੇਰ ਦਾ ਇਲਾਕਾ ਦੇਖਿਆ।
ਇਹ ਆਪਣਾ ਸਾਰਾ ਦਸ ਮਿੰਟ ਬਹਿ ਕੇ ਇੱਥੇ ਰਿਲੈਕਸ ਜਿਹੇ ਹੁੰਦੇ ਆ। ਅੱਜ ਸਵੇਰ ਦੇ ਨਾ ਕੁਛ ਨਹੀਂ ਪੱਲੇ ਪਿਆ, ਹੁਣ ਆਰਾਮ ਨਾਲ ਬੈਠਦੇ ਆ, ਸਹਿਜ ਮਤੇ ਜੇ ਜਾਂਦੇ ਹਾਂ ਜਿੱਧਰ ਨੂੰ ਜਾਣਾ, ਪਾਣੀ ਪੂਣੀ ਪੀਂਦੇ ਆ ਬਹਿ ਕੇ। ਬਾਈ ਹੋਰਾਂ ਨੂੰ ਤਾਂ ਆਪਾਂ ਦਾ ਘੁੱਟ ਚਾਹ ਪੀਂਦੇ ਆ ਤੇ ਦੋ ਲੈ ਲਏ ਪਤੀਸੇ, ਇਹ ਖਾਂਦੇ ਆ। ਇਹ ਆਪਣਾ ਡਾਈਨਿੰਗ ਟੇਬਲ। ਠੀਕ ਹੈ ਬਾਈ ਜੀ, ਚਲਤੇ ਹੈਂ। ਚਿੱਟੇ ਸ਼ੇਰ ਵੇਖਣ ਚੱਲੀਏ ਆਪਾਂ, ਕੁਛ ਨਾ ਕੁਛ ਤਾਂ ਦਿਸੇ, ਕੋਈ ਜਨੌਰ ਤਾਂ ਦਿਸੇ ਅੱਜ। ਮੁਕੰਦਪੁਰ ਬੇਲਾ, ਮੁਕੰਦਪੁਰ ਇੱਕ ਕਿਲੋਮੀਟਰ ਵਾਟ, ਅਮਰਪਾਟਨ ਚੁਤਾਲੀ। ਅਮਰਪਾਟਨ ਵੀ ਮਸ਼ਹੂਰ ਸ਼ਹਿਰ ਹੈ, ਇੱਥੇ ਕੁਛ ਹੈਗਾ ਦੇਖਣ ਵਾਲਾ। ਕਰਦੇ ਆ, ਮਾਰਦੇ ਆ ਮੱਥਾ ਗੂਗਲ ਮੈਪ ਤੇ। ਆਪਾਂ ਵੜ ਗਏ ਮੁਕੰਦਪੁਰ ਪਿੰਡ 'ਚ, ਜਿੱਥੇ ਆਪਾਂ ਜਾਣਾ ਸੀ ਉਹ ਤਾਂ ਉਸੇ ਰੋਡ 'ਤੇ ਹੀ ਰਹਿ ਗਿਆ ਸਾਰਾ ਕੁਛ। ਹੁਣ ਆਪਾਂ ਫਿਰਦੇ ਹਾਂ ਮਹਿਰ ਜ਼ਿਲ੍ਹੇ ਦੇ ਵਿੱਚ। ਪਹਿਲਾਂ ਸਪਨਿਆਂ 'ਚ ਸੀ, ਸਤਨਾ 'ਚ ਸੀ, ਫਿਰ ਰੀਵਾ 'ਚ ਆ ਗਏ, ਹੁਣ ਮਹਿਰ 'ਚ ਆ ਗਏ। ਇੱਥੋਂ ਸਾਰਾ ਜੰਗਲ ਸ਼ੁਰੂ ਹੋ ਗਿਆ। ਇੱਥੋਂ ਕਿਲੋ ਡੇਢ ਕਿਲੋਮੀਟਰ ਬਾਅਦ ਆ ਆਪਣਾ ਉਹ ਮਾਹੌਲ ਜਿਹਾ ਜਿਹੜਾ ਆਪਾਂ ਦੇਖਣਾ ਚਿੱਟਿਆਂ ਸ਼ੇਰਾਂ ਵਾਲਾ। ਸ਼ਾਇਦ ਇਸੇ ਜੰਗਲ 'ਚ ਲੈ ਜਾਂਦੇ ਹੋਣੇ ਆ ਕਿਤੇ ਨਾ ਕਿਤੇ। ਕੰਪੋਜ਼ਿਟ ਸ਼ਰਾਬ ਦੁਕਾਨ ਇੱਥੋਂ ਥਾਂ ਥਾਂ ਹੀ ਆ ਭਾਈ, ਤੋਂ ਅਸੀਂ ਕੀ ਕਰਾਉਣਾ। ਲੈ ਭਾਈ, ਇੱਥੋਂ ਪੂਰਾ ਜੰਗਲ ਸ਼ੁਰੂ ਹੋ ਗਿਆ ਸੰਘਣਾ। रोड से नीचे हो जाऊं?
हाँ हाँ, आगे से, ये वाली नहीं, एक आगे से अंदर गई होगी, अंदर चल जाए।
ओके। हाँ, और ये जो फ्रूट पड़ा है ये क्या है आपके यहाँ? मैंने देखा
ये कैसा है?
कैथा कैथा।
खाने वाला होता है, सब्जी वगैरह बनती है, खाने वाला होता है कैथा। ठीक है सर, thank you भैया। कैथा आप है कैथा। राम राम जी। ये क्या खाने का देना मेरे को एक, कितने का है जी?
ये तो बीस का है, चार है।
बीस का चार है, एक दे दो यार, मैं देख लूँ कैसा है। ऐसे ही खाया जाता है जी?
इसको तो ऐसे ही खाया जाता नहीं है भैया, इसको तो ऐसा खाया जाता है, इसको चटनी बनाकर।
अच्छा, ऐसे खाने वाला नहीं है जी। ठीक है। ये सब्जी बनती है इसकी?
सब्जी नहीं बनता, अचार बनता है।
अचार बनता है। नाम क्या है इसका?
कैथा।
कैथा। जंगल में लगता है जी? मैंने सोचा कभी कोई खाने वाला ऐसा ही खाने वाला है।
नहीं कैसे।
ठीक है, ओके। लिखा भाई वाइट टाइगर सफारी।
ਆਖਰ ਨੂੰ ਪਹੁੰਚ ਤਾਂ ਆਪਾਂ ਸੋਹਣੀ ਥਾਂ ਤੇ ਹੀ ਗਏ ਆ। ਬਾਈ ਗੰਨੇ ਵੇਚਦਾ ਫਿਰਦਾ। ਇਹੋ ਜਿਹੇ ਗੰਨੇ ਹੁੰਦੇ ਆ ਇੱਥੇ, ਜਮਾਂ ਹੀ ਪਤਲੇ ਪਤਲੇ। ਆਪਣੇ ਗੰਨਿਆਂ ਦੇ ਆਕ ਵੀ ਇਹੋ ਜਿਹੇ ਇਹਦੂ ਚੰਗੇ ਹੁੰਦੇ ਆ, ਬਹੁਤ ਮਾੜੀ ਕਿਸਮ ਦੇ ਗੰਨੇ ਹੁੰਦੇ ਆ ਇਹ। ਅਸਲ 'ਚ ਇੱਧਰ ਜ਼ਮੀਨਾਂ ਹੀ ਇਹੋ ਜਿਹੀਆਂ ਨੇ, ਜਿਹੋ ਜਿਹੀਆਂ ਜ਼ਮੀਨਾਂ ਨੇ ਉਹ ਜਿਹੀ ਫਸਲ ਹੋਣੀ ਆ। White tiger safari, tiger reserve, M P. ਬੱਲੇ, ਤਾਂ ਗੱਡੀਆਂ ਹੀ ਬੜੀਆਂ ਖੜੀਆਂ, ਬਹੁਤ ਮਸ਼ਹੂਰ ਥਾਂ ਇਹ। ਇੱਥੇ ਬਾਈ ਹੋਰੀ ਕਾਹਦੀ ਪਰਚੀ ਕੱਟਦੇ ਆ? ਪਾਰਕਿੰਗ ਹੀ ਪਾਰਕਿੰਗ ਚਾਰ ਚੁਫੇਰੇ ਯਾਰ। ਸਾਹਮਣੇ ਖੜਿਆ ਮੋਟਰਸਾਈਕਲ, ਕਿੱਥੇ ਲਾਈਏ ਬਾਈ? ਲੈ ਬਾਈ, ਪਹੁੰਚ ਗਏ ਆਪਾਂ tiger safari, white tiger safari. ਢਾਈ ਵੱਜ ਗਿਆ ਦੁਪਹਿਰ ਦੇ। हाँ जी, सामान बंधा हुआ है। हाँ, बंधा हुआ है। वो बैग है, उसमें कुछ नहीं है, वो खाली है। थोड़ा बहुत आप भी ध्यान रखना, मुसाफिर आदमी है। यहाँ ला दूं आपके पास? हाँ, यही ला देता हूँ, ठीक है। ਬਹੁਤ ਜ਼ਿਆਦਾ ਟ੍ਰੈਫਿਕ ਹੈ ਇੱਥੇ, ਬਹੁਤ ਜ਼ਿਆਦਾ ਭੀੜ ਆ। ਪਾਰਕਿੰਗ ਬੱਲੇ ਬੱਲੇ ਹੋਈ ਪਈ ਜਮਾਂ ਹੀ। ਬਾਈ ਨੇ ਆਪਣਾ ਮੋਟਰਸਾਈਕਲ ਹੀ ਕੋਲੇ ਲਵਾ ਲਿਆ ਆਪਦੇ, ਕਹਿੰਦਾ ਮੈਂ ਰਾਖੀ ਰੱਖੂੰਗਾ। ਹੁਣ ਚੱਲਦੇ ਆ ਅੰਦਰਲੇ ਪਾਸੇ ਨੂੰ, ਦੇਖਦੇ ਆ ਕੀ ਕੁਛ ਹੈ ਇੱਥੇ। ਮੁਕੰਦਪੁਰ ਵਾਈਟ ਟਾਈਗਰ ਸਫਾਰੀ ਲਿਖਿਆ ਹੋਇਆ, ਮਹਾਰਾਜਾ ਮਰਤੰਦ ਸਿੰਘ, ਉਹਨਾਂ ਦੇ ਨਾਮ ਤੇ ਜਿਹੜੀ ਇਹ ਘਰ ਇਹ। ਇੱਥੋਂ ਆਪਾਂ ਟਿਕਟ ਲੈਂਦੇ ਆ ਇਹਦੀ, ਪਤਾ ਨਹੀਂ ਕਿੰਨੀ ਟਿਕਟ ਹੋਊਗੀ, ਭੀੜ ਬਹੁਤ ਆ। ਪਰ ਆਪਾਂ ਅੰਦਰ ਤਾਂ ਦਾਖਲ ਹੋ ਗਏ ਆ, ਹੁਣ ਆਪਾਂ ਸਫਾਰੀ ਦੀ ਟਿਕਟ ਲੈਂਦੇ ਆ। ਪੱਚੀ ਰੁਪਏ ਤਾਂ ਸਿਰਫ ਇਹਦੇ ਅੰਦਰ ਦਾਖਲ ਹੋਣ ਦੀ ਟਿਕਟ ਆ ਪਾਰਕ ਦੇ। ਜਵਾਕ ਬਹੁਤ ਆਏ ਹੋਏ ਆ। ਇੱਧਰ ਨੂੰ ਸ਼ੁਰੂ ਹੁੰਦੀ ਹੈ ਸਫਾਰੀ, ਜੰਗਲ ਸਫਾਰੀ। ਪਾਰਕ ਜਿਹਦਾ ਬਹੁਤ ਲੋਕ ਘੁੰਮਦੇ ਆ, ਪਰ ਲੇਟ ਹੋ ਗਿਆ ਅਸਲ 'ਚ। ਸਾਢੇ ਚਾਰ ਵਜੇ ਤੱਕ ਖੁੱਲ੍ਹੀ ਰਹਿੰਦੀ ਆ, ਤਿੰਨ ਵੱਜ ਗਏ ਆ। ਤੈਨੂੰ ਘੁੰਮਣ ਵਾਸਤੇ ਦੋ ਢਾਈ ਘੰਟੇ ਚਾਹੀਦਾ ਸਮਾਂ, ਪਰ ਫਿਰ ਵੀ ਦੇਖਦੇ ਨਹੀਂ ਤਾਂ ਆਪਾਂ ਇੱਥੇ ਹੀ ਰਹਿ ਪੈਂਦੇ ਆ, ਕੱਲ੍ਹ ਨੂੰ ਫੇਰ ਆ ਜਾਂਗੇ। ਮੈਨੂੰ ਲੱਗਦਾ ਵੀ ਆਪਾਂ ਨੂੰ ਅੱਜ ਰਾਹ ਹੀ ਨਹੀਂ ਲੱਭਣਾ ਜੰਗਲ ਸਫਾਰੀ ਦਾ। ਇਹ ਬੈਠੇ ਸ਼ੇਰ ਭਾਜੀ ਹੋਰੀ, ਢਿੱਲੇ ਜਿਹੇ ਹੋਏ ਬੈਠੇ ਆ।
ਜਮੇ ਸੁਸਤ ਜਿਹਾ ਬੈਠਾ ਤਾਂ ਟੈਕ ਜੀ ਹੈ ਨਹੀਂ ਉਹ ਸ਼ੇਰ ਵਾਲੀ। ਅਸਲ 'ਚ ਸ਼ੇਰ ਵੀ ਉਹਨਾਂ ਚਿਰ ਸ਼ੇਰ ਹੁੰਦੇ ਆ ਜਿੰਨਾ ਚਿਰ ਜੰਗਲ 'ਚ ਹੁੰਦੇ ਆ। ਜਦੋਂ ਚਿੜੀਆ ਘਰਾਂ 'ਚ ਆ ਜਾਂਦੇ ਆ, ਉਦੋਂ ਇਹ ਸ਼ੇਰ ਨਹੀਂ ਰਹਿੰਦੇ ਗੇ। ਇੱਥੋਂ ਇੱਕ ਕਿਲੋਮੀਟਰ ਵਾਟ ਅੱਗੇ ਸਫਾਰੀ ਪੈਣੀ ਆਪਾਂ ਨੂੰ। ਮੈਨੂੰ ਲੱਗਦਾ ਨਹੀਂ ਅੱਜ ਆਪਾਂ ਟਾਈਮ 'ਤੇ ਪਹੁੰਚਾਂਗੇ। ਇੱਧਰ ਨੂੰ ਚੱਲੇ ਆਪਾਂ। ਇਹਦਾ ਵਜਨ ਆ ਕੁਆਂਟਲ ਤੋਂ ਡੇਢ ਕੁਆਂਟਲ ਤੱਕ ਆ ਨਰ ਦਾ, ਤੇ ਮਾਦਾ ਹੈਗੀ ਅੱਸੀ ਕਿਲੋ ਤੋਂ ਇੱਕ ਸਵਾ ਕੁਆਂਟਲ ਤੱਕ। ਇੱਧਰਲੇ ਪਾਸੇ ਦਿਸੂ ਆਪਾਂ ਨੂੰ ਇਹ। ਹੂੰ ਹੂੰ ਇੱਥੇ ਵੀ ਇਹ ਦੋਨੇ ਨਰ ਤੇ ਮਾਦਾ ਪਿੰਜਰਿਆਂ 'ਚ ਤਾੜੇ ਹੋਏ ਆ। ਉਹ ਆਹ ਐਕਟਿਵ ਜਿਹਾ ਤਾਂ ਵਾਹਵਾ। ਇੱਕ ਇੱਧਰ ਆ ਬੱਬਰ ਸ਼ੇਰ ਸਾਹਿਬ, ਇਹ ਵੀ ਗਾਲਾ ਜਿਹਾ ਕਰੀ ਜਾਂਦਾ। ਮੂੰਹ ਤਾਂ ਕਰ ਲੈ ਇੱਧਰ ਨੂੰ ਮੇਰੇ ਬੰਨੀ। ਇਹ ਦੋ ਆ। ਇਹ ਵਾਈਟ ਸਫਾਰੀ ਦੀ ਟਿਕਟ ਲੈ ਲਈ ਆਪਾਂ ਸੱਠ ਰੁਪਈਆਂ ਦੀ, ਤੇ ਹੁਣ ਬਾਈ ਨਾਲ ਚੱਲਾਂਗੇ ਬੈਠ ਕੇ। ਸਵਾ ਤਿੰਨ ਹੋ ਗਏ ਆ, ਤੰਦਰ ਤੋਰਦਾ ਹੀ ਨਹੀਂ ਗਿਆ ਇਹ। ਹੁਣ ਇਹ ਕਹਿੰਦਾ ਬੰਦੇ ਨਹੀਂ ਪੂਰੇ ਹੁੰਦੇ ਹੈਗੇ। ਅੰਦਰੋਂ ਪਤਾ ਨਹੀਂ ਕੀ ਨਿਕਲੂ ਹਜੇ ਤੱਕ। ਅੱਜ ਸਵੇਰ ਦੇ ਆਪਾਂ ਖੱਜਲ ਹੀ ਹੋਈ ਜਾਂਦੇ ਆ। ਖਿੱਚ ਤਾਂ ਵੀ ਆਪਣਾ ਘੋੜਾ ਬਾਈ ਨੇ। ਹੁਣ ਮੇਰੀ ਟੋਪੀ ਨਾ ਉੱਡ ਜੇ ਕਿਤੇ। ਤਾਂ ਭੱਜਦਾ ਹੀ ਬਹੁਤ ਆ ਯਾਰ। ਕੋਈ ਕੋਈ ਦਿਨ ਹੀ ਇਹੋ ਜਿਹਾ ਹੁੰਦਾ, ਕੋਈ ਚੰਗਾ ਹੁੰਦਾ, ਕੋਈ ਮਾੜਾ ਹੁੰਦਾ। ਅੱਜ ਸਵੇਰ ਦੇ ਆਪਾਂ ਜਿੱਥੇ ਵੀ ਗਏ ਆ, ਆਪਾਂ ਨੂੰ ਸਾਰੇ ਦਰਵਾਜ਼ੇ ਬੰਦ ਹੀ ਮਿਲੇ ਆ। ਮੈਂ ਇੱਥੇ ਆਇਆ ਸੀਗਾ ਵੀ ਚੱਲ ਸ਼ਾਇਦ ਹੋ ਸਕਦਾ ਕੋਈ ਸੋਹਣਾ ਮਾਹੌਲ ਹੋਊਗਾ, ਪਰ ਇੱਥੇ ਵੀ ਕੁਛ ਹੈ ਨਹੀਂ ਗਿਆ। ਲਿੱਸੇ 'ਚ ਸ਼ੇਰ ਬੈਠੇ ਆ, ਹੋਰ ਕੁਛ ਨਹੀਂ ਹੈਗਾ। ਗੇੜਾ ਕੱਢ ਕੇ ਆਪਾਂ ਆ ਗਏ ਆ, ਲਗਭਗ ਸਵਾ ਡੇਢ ਘੰਟਾ ਲੱਗ ਗਿਆ। ਕੁਛ ਨਹੀਂ ਨਾ ਦੇਖਣ ਨੂੰ ਸੀ, ਕੁਛ ਨਾ ਵੇਖਣ ਨੂੰ ਸੀ, ਸਿਰਫ ਆਹ ਜੰਗਲ ਆ ਜਿਹੜਾ ਪਿੱਛੇ ਦਿਸ ਰਿਹਾ ਆਪਣੇ। ਹੁਣ ਆਪਾਂ ਨਿਕਲਦੇ ਹਾਂ ਬਾਹਰ ਇੱਥੋਂ, ਤੇ ਹੁਣ ਆਪਾਂ ਕਿਤੇ ਨਾ ਕਿਤੇ ਟੈਂਟ ਗੱਡਣ ਦਾ ਸੋਚਦੇ ਹਾਂ ਵੀ ਕਿੱਥੇ ਗੱਡੀਏ, ਕਿਉਂਕਿ ਇੱਦੋਂ ਆਪਾਂ ਜਾਣਾ ਕੱਲ੍ਹ ਨੂੰ, ਆਪਣਾ ਸਫ਼ਰ ਹੋਊਗਾ ਢਾਈ ਤਿੰਨ ਸੌ ਕਿਲੋਮੀਟਰ ਵਾਟ ਲੰਮਾ। ਆਪਾਂ ਖਿੱਚਦੀਆਂ ਉੱਥੋਂ ਵਾਪਸੀਆਂ ਅਮਰਕੰਟਕ, ਢਾਈ ਸੌ ਕਿਲੋਮੀਟਰ ਵਾਟ ਆ, ਕੱਲ੍ਹ ਸ਼ਾਮ ਤੱਕ ਪਹੁੰਚਾਂਗੇ। ਰਾਹ 'ਚ ਮੈਨੂੰ ਨਹੀਂ ਲੱਗਦਾ ਗਾ ਵੀ ਕਿਤੇ ਘੁੰਮਣ ਵਾਲੀ, ਦੇਖਣ ਵਾਲੀ ਕੋਈ ਜਗ੍ਹਾ ਹੈਗੀ ਆ। ਹਾਂ, ਪਿੰਡਾਂ 'ਚ ਵੜਾਂਗੇ ਆਪਾਂ ਜ਼ਰੂਰ ਜੇ ਸਮਾਂ ਹੋਇਆ ਤਾਂ ਆਪਣੇ ਕੋਲੇ, ਹਾਈਵੇ ਤੋਂ ਥੱਲੇ ਉਤਰ ਕੇ। ਅੱਜ ਕਿਹੜਾ ਹੁਣ ਅੱਜ ਦੇ ਰੁਕਣ ਦਾ ਕੋਈ ਟਿਕਾਣਾ ਭਾਲੀਏ, ਫਿਰ ਦੇਖਦੇ ਹਾਂ। ਗੋਬਿੰਦਗੜ੍ਹ ਤੋਂ ਗਾਂਹ ਨਿਕਲਣਾ ਪਊਗਾ ਆਪਾਂ ਨੂੰ, ਹਾਈਵੇ 'ਤੇ ਕੁਛ ਨਾ ਕੁਛ ਮਿਲੂਗਾ।
ਆਥਣ ਦੇ ਸਾਢੇ ਚਾਰ ਹੋ ਗਏ ਆ। ਗੋਬਿੰਦਗੜ੍ਹ ਲੰਘ ਕੇ ਇਹ ਸਾਰਾ ਇਲਾਕਾ ਜਮਾਂ ਸੁੰਨਾ। ਆਪਾਂ ਨੂੰ ਕੋਈ ਵਿਰਲਾ ਟਾਵਾਂ ਵਹੀਕਲ ਮਿਲਦਾ ਤੇ ਉਹ ਵੀ ਓਨਾ ਚਿਰ ਹੀ ਆ ਜਿੰਨਾ ਚਿਰ ਮਾੜਾ ਮੋਟਾ ਦਿਨ ਖੜਾ। ਉਸ ਤੋਂ ਬਾਅਦ ਇਹ ਰਾਹ ਜਮਾਂ ਬੰਦ ਹੋ ਜਾਂਦਾ, ਕਿਉਂਕਿ ਇਹ ਸਾਰਾ ਪਹਾੜੀ ਇਲਾਕਾ, ਪੱਥਰ ਹੀ ਪੱਥਰ ਹੈ ਇੱਥੇ, ਹੋਰ ਕੁਛ ਨਹੀਂ ਹੈਗਾ। ਜਿਵੇਂ ਜਿਵੇਂ ਆਪਾਂ ਗਾਂਹ ਨੂੰ ਲੰਘਾਂਗੇ, ਉਵੇਂ ਉਵੇਂ ਜੰਗਲ ਸੰਘਣਾ ਹੋਈ ਜਾਊਗਾ। ਤੇ ਆਪਾਂ ਇਹ ਪਹਾੜੀ ਪੂਰੀ ਪਾਰ ਕਰਕੇ ਨਾ ਫਿਰ ਕਿਤੇ ਨਾ ਕਿਤੇ ਰੁਕਣ ਦਾ ਦੇਖਾਂਗੇ। ਹੁਣ ਤੇ ਸਾਰਾ ਪਹਾੜ ਹੀ ਆ। ਪੰਪ ਵੀ ਆ, ਖਾਣ ਪੀਣ ਵੀ ਆ ਤੇ ਰਹਿਣ ਦਾ ਪ੍ਰਬੰਧ ਵੀ ਆ, ਸਾਰਾ ਕੁਛ ਹੀ ਆ। ਪਰ ਆਪਾਂ ਦੇਖਦੇ ਆ ਅੰਦਰ ਜਾ ਕੇ ਆਪਣੇ ਇੱਥੇ ਰਹਿਣ ਦਾ ਸੈੱਟ ਬੈਠਦਾ ਕਿ ਕਿਵੇਂ ਆ, ਕੀ ਮਾਹੌਲ ਆ, ਕਿਉਂਕਿ ਮੈਨੂੰ ਕੰਮ ਮਹਿੰਗਾ ਲੱਗਦਾ। ਏਸੀ ਰੂਮ, ਮੈਰਿਜ ਗਾਰਡਨ, ਵੱਡਾ ਕੰਮ ਆ ਵੈਸੇ ਇਹ। ਪੰਪ ਵੀ ਆ, ਖਾਣ ਪੀਣ ਵੀ ਆ ਤੇ ਰਹਿਣ ਦਾ ਪ੍ਰਬੰਧ ਵੀ ਆ, ਸਾਰਾ ਕੁਛ ਹੀ ਆ। ਪਰ ਆਪਾਂ ਦੇਖਦੇ ਆ ਅੰਦਰ ਜਾ ਕੇ ਆਪਣੇ ਇੱਥੇ ਰਹਿਣ ਦਾ ਸੈੱਟ ਬੈਠਦਾ ਕਿ ਕਿਵੇਂ ਆ, ਕੀ ਮਾਹੌਲ ਆ, ਕਿਉਂਕਿ ਮੈਨੂੰ ਕੰਮ ਮਹਿੰਗਾ ਲੱਗਦਾ। ਏਸੀ ਰੂਮ, ਮੈਰਿਜ ਗਾਰਡਨ, ਵੱਡਾ ਕੰਮ ਆ ਵੈਸੇ ਇਹ।
ਮੈਂ ਤਾਂ ਇਸ ਰੋਡ ਤੋਂ ਲੰਘੀ ਜਾਂਦਾ ਸੀਗਾ, ਇਹ ਸਟੇਟ ਹਾਈਵੇ ਜਿਹੜਾ ਸਾਹਮਣੇ ਲੰਘੀ ਜਾਂਦਾ ਆਪਣੇ ਆ, ਵਹੀਕਲ ਲੰਘੀ ਜਾਂਦੇ ਆ ਜੀ ਉੱਥੋਂ ਦੀ। ਮੈਨੂੰ ਐਂ ਸੀਗਾ ਸੱਤਰ ਅੱਸੀ ਕਿਲੋਮੀਟਰ ਵਾਟ ਖਿੱਚਾਂਗੇ ਮੋਟਰਸਾਈਕਲ, ਪਰ ਮੈਨੂੰ ਜਦੋਂ ਦਾ ਮੈਂ ਮੱਧ ਪ੍ਰਦੇਸ਼ ਘੁੰਮਣ ਲੱਗਿਆ, ਪਹਿਲੀ ਵਾਰੀ ਨਾ ਇੱਕ ਸੋਹਣੀ ਜਿਹੀ ਤੇ ਸ਼ਾਂਤ ਜਿਹੀ ਜਗ੍ਹਾ ਮਿਲੀ। ਮੈਨੂੰ ਵੇਖ ਕੇ ਨਾ ਵਾਈਬ ਜਿਹੀ ਆਈ ਵੀ ਇੱਥੇ ਰੁਕਣਾ ਚਾਹੀਦਾ। ਸੋ ਅੱਜ ਇੱਥੇ ਆਪਾਂ ਰੁਕਾਂਗੇ। ਇਹਨਾਂ ਦਾ ਖਾਣ ਪੀਣ ਵੀ ਬੜਾ ਵਧੀਆ ਹੈਗਾ, ਸਫਾਈ ਵਾਲਾ। ਅੰਦਰ ਮੈਂ ਦੇਖ ਕੇ ਆ ਜਾ ਕੇ ਇੱਥੇ। ਅੱਜ ਅੱਜ ਆਪਾਂ ਥੋੜ੍ਹਾ ਜਿਹਾ ਅਮੀਰ ਜਾਦਿਆਂ ਵਾਲਾ ਕੰਮ ਕਰਾਂਗੇ। ਹੁਣ ਆਪਾਂ ਇੱਥੇ ਡੇਰਾ ਲਾਵਾਂਗੇ। ਹੋ ਸਕਦਾ ਜੇ ਮਨ ਮਿਹਰ ਪੈ ਗਈ ਤਾਂ ਕੱਲ੍ਹ ਨੂੰ ਕੁਛ ਨਾ ਕਰੀਏ, ਕੱਲ੍ਹ ਨੂੰ ਕਮਰੇ 'ਚ ਬੈਠੇ ਰਹੀਏ ਸਾਰਾ ਦਿਨ, ਕੱਲ੍ਹ ਦਾ ਦਿਨ ਵੀ ਰਹਿ ਪਈਏ ਇੱਥੇ। ਇਸ ਸਫ਼ਰ 'ਤੇ ਜਦੋਂ ਦੇ ਆਏ ਆ, ਪਹਿਲੀ ਵਾਰੀ ਇਹੋ ਜਿਹੇ ਸਾਫ਼ ਕੱਪਾਂ 'ਚ ਚਾਹ ਮਿਲੂਗੀ ਪੀਣ ਨੂੰ। ਅਸਲ 'ਚ ਇਹਨੇ ਕੌਫੀ ਬਣਾਤੀ ਪਾਊਡਰ ਪਾ ਕੇ, ਪਰ ਐਂ ਲੱਗੀ ਜਾਂਦਾ ਵੀ ਪੰਜਾਬ 'ਚ ਫਿਰਦੇ ਆ।
ਸਾਰੇ ਦਿਨ ਦੀ ਭਕਾਈ ਕਰਕੇ ਹੁਣ ਆਪਾਂ ਪਹੁੰਚ ਗਏ ਆਪਣੇ ਟਿਕਾਣੇ 'ਤੇ। ਇੱਥੇ ਆਪਾਂ ਰਾਤ ਰਵਾਂਗੇ। ਜੇ ਮੈਨੂੰ ਲੱਗਿਆ ਵੀ ਸਹੀ ਹੈ ਸਾਰਾ ਕੁਛ ਤਾਂ ਕੱਲ੍ਹ ਨੂੰ ਵੀ ਰੁਕ ਜੂ ਇੱਥੇ, ਤੇ ਨਹੀਂ ਅੱਜ ਦਾ ਦਿਨ ਤਾਂ ਇੱਥੇ ਰੁਕਦੇ ਹੀ ਰੁਕਦੇ ਹਾਂ। ਅੱਜ ਸਵੇਰੇ ਆਪਾਂ ਗੋਬਿੰਦਗੜ੍ਹ ਗਏ, ਗੋਬਿੰਦਪੁਰ ਕੇ ਗੋਬਿੰਦਗੜ੍ਹ ਮੈਂ ਤਾਂ ਭੁੱਲ ਵੀ ਗਿਆ। ਉੱਥੇ ਵੀ ਕਿਲ੍ਹਾ ਵੀ ਬੰਦ ਮਿਲਿਆ ਆਪਾਂ ਨੂੰ। ਇੱਕ ਇੱਥੇ ਵਾਈਟ ਟਾਈਗਰ ਆ, ਉਹ ਵੀ ਉੱਥੇ ਵੀ ਕੁਛ ਨਹੀਂ ਦਿਸਿਆ। ਜਿਹੜਾ ਰੀਵਾ ਵਾਲਾ ਕਿਲ੍ਹਾ ਸੀਗਾ, ਉਹਦਾ ਇਕੱਲਾ ਮਿਊਜ਼ੀਅਮ ਦੇਖ ਕੇ ਆਏ ਹਾਂ। ਉਹ ਸੋਹਣਾ ਮਿਊਜ਼ੀਅਮ ਸੀ, ਵਧੀਆ। ਚਲੋ ਵੀਡੀਓ ਤਾਂ ਨਹੀਂ ਬਣੀਗੀ, ਪਰ ਮੈਂ ਦੇਖ ਲਿਆ ਉਹ, ਮੇਰੇ ਕੋਲੇ ਚਲੋ ਲਿਖਣ ਦੇ ਕੰਮ ਆ ਜਾਂਦੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵੀਡੀਓ 'ਚ ਨਹੀਂ ਆਉਂਦੀਆਂ ਹੈਗੀਆਂ। ਸੋ ਆਪਣੇ ਅੱਜ ਦੇ ਦਿਨ ਦਾ ਦਿਨ ਦੀ ਇੱਥੇ ਸਮਾਪਤੀ ਆ, ਅਤੇ ਕੱਲ੍ਹ ਨੂੰ ਆਪਾਂ ਇਹ ਤੋਂ ਗਾਂਹ ਜਾਵਾਂਗੇ। ਕੱਲ੍ਹ ਨੂੰ ਜਾਵਾਂਗੇ ਆਪਾਂ ਬਾਂਧਵਗੜ੍ਹ ਪੈਂਦਾ ਇੱਥੇ ਇੱਕ, ਉੱਥੇ ਨੈਸ਼ਨਲ ਪਾਰਕ ਆ, ਉਹ ਦੇਖਾਂਗੇ ਕੀ ਬਣਦਾ। ਬਾਂਧਵਗੜ੍ਹ ਤੋਂ ਹੁੰਦੇ ਹੋਏ ਫਿਰ ਸ਼ਡੌਲ, ਸ਼ਡੋਲ ਤੋਂ ਫਿਰ ਅੱਗੇ ਅਮਰਕੰਟਕ, ਅਮਰਕੰਟਕ ਤੋਂ ਜਬਲਪੁਰ, ਭੋਪਾਲ, ਉਜੈਨ, ਇਹ ਸਾਰਾ ਇਲਾਕਾ ਦੇਖਾਂਗੇ। ਅੱਜ ਦੇ ਬਲੌਗ ਦੀ ਸਮਾਪਤੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰਾ ਇਹ ਬਲੌਗ ਦੇਖਣ ਦੇ ਲਈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।